ਪੰਜਾਬ ਦੇ ਵਿੱਚ ਇੱਕ ਕਹਾਵਤ ਜਿਹੀ ਆ, ਹੱਸਦੇ ਮਜ਼ਾਕ ਕਹਿ ਦਿੰਦੇ ਨੇ ਕਿ ਜਿਹੜਾ ਧਨਾਢ ਹੁੰਦਾ, ਉਹਦੀ ਔਰਤ ਜੇ ਕਿਸੇ ਦੀ ਭਰਜਾਈ ਲੱਗਦੀ ਹੋਵੇ, ਉਹ ਵਿਚਾਰਾ ਡਰਦਾ ਉਹਨੂੰ ਚਾਚੀ ਕਹਿੰਦਾ। ਜੇ ਮਜ਼ਦੂਰ ਦੀ ਔਰਤ ਜੇ ਚਾਚੀ ਵੀ ਲੱਗਦੀ ਹੋਵੇ ਤਾਂ ਧਨਾਢ ਉਹਨੂੰ ਭਰਜਾਈ ਕਹਿੰਦਾ। ਬਈ ਇੱਕ ਕਹਾਵਤ ਜਿਹੀ ਬਣੀ ਹੋਈ ਹੈ, ਇਸ ਤਰ੍ਹਾਂ ਹਾਸੇ ਮਜ਼ਾਕ ਦੇ ਵਿੱਚ ਕਿਹਾ ਜਾਂਦਾ। ਇਹ ਗਰੀਬ ਤੇ ਕੋਈ ਵੀ ਬਲੇਮ ਲਾਇਆ ਜਾ ਸਕਦਾ ਬਈ ਗਰੀਬ ਨੇ ਕਿਹੜਾ ਧਨਾਢ ਵਿਅਕਤੀ ਦੇ ਨਾਲ ਲੜਾਈ ਲੜਨੀ ਆ, ਉਹ ਇੰਨਾ ਸਮਰੱਥ ਨਹੀਂ ਹੁੰਦਾ। ਇਸ ਕਰਕੇ ਜਿਹੜਾ ਵੀ ਕੋਈ ਬਲੇਮ ਹੈਗਾ, ਉਹ ਗਰੀਬ ਤੇ ਹੀ ਟੱਚ ਕੀਤਾ ਜਾਂਦਾ। ਇੱਕ ਧਿਰ ਮਜ਼ਦੂਰ ਦਾ ਸ਼ੋਸ਼ਣ ਕਰਦੀ ਹੈ। ਕੇਂਦਰ ਜਾਂ ਮੈਂ ਕਿਰਤ ਕਮਿਸ਼ਨ ਵਿਭਾਗ ਨੂੰ ਮਿਲ ਕੇ ਆਇਆ, ਮਜ਼ਦੂਰ ਦੀ ਦਿਹਾੜੀ 368 ਰੁਪਏ ਤੈਅ ਕੀਤੀ ਹੋਈ ਹੈ। 368 ਰੁਪਏ ਤੋਂ ਘੱਟ ਕੋਈ ਦੇ ਨਹੀਂ ਸਕਦਾ ਤੇ 368 ਸਾਨੂੰ ਮਨਜ਼ੂਰ ਨਹੀਂ। ਸਾਨੂੰ ਪਤਾ 368 400 ਰੁਪਏ ਮਿਲਦੀ ਆ ਆਦਮੀ ਮਜ਼ਦੂਰ ਨੂੰ, ਔਰਤ ਨੂੰ 150, 200, ਜਾਂ ਤੁਸੀਂ ਡਾਕਟਰਾਂ ਕੋਲੇ ਵਗ ਜਾਓ, ਬੜੀਆਂ ਬੜੀਆਂ ਫੈਕਟਰੀਆਂ ਕਾਰਖਾਨਿਆਂ ਦੇ ਵਿੱਚ ਵਗ ਜਾਓ, 4000 ਤੇ 5000 ਤੇ ਔਰਤ ਰੱਖੀ ਆ। ਤੇ ਜਦੋਂ 368 ਦਿਹਾੜੀ ਬੱਝੀ ਸੀ, ਉਹ ਲਗਭਗ 3 ਸਾਲ ਪਹਿਲਾਂ ਬੱਝੀ ਸੀ ਤੇ 6 ਮਹੀਨਿਆਂ ਬਾਅਦ ਸਰਕਾਰ ਨੇ ਦਿਹਾੜੀ 'ਚ ਵਾਧਾ ਕਰਨਾ ਹੁੰਦਾ। ਪਹਿਲਾਂ ਕੈਪਟਨ ਅਮਰਿੰਦਰ ਨੇ ਦਿਹਾੜੀ ਨੂੰ ਰੋਕ ਕੇ ਰੱਖਿਆ, ਵਧਣ ਨਹੀਂ ਦਿੱਤੀ, ਫਿਰ ਚੰਨੀ ਜੀ ਨੇ ਰੋਕ ਕੇ ਰੱਖਿਆ ਤੇ ਹੁਣ ਸੂਬੇ ਦਾ ਮੁੱਖ ਮੰਤਰੀ ਇਹ ਰੋਕੀ ਬੈਠਿਆ। ਮੈਂ ਇਹਨਾਂ ਨੂੰ ਪੁੱਛਣਾ ਚਾਹਣਾ ਕਿ 3 ਸਾਲ ਦੇ ਵਿੱਚ ਸਿਲੰਡਰ ਦੇ ਰੇਟ ਨਹੀਂ ਵਧੇ, ਖੰਡ, ਦਾਲ, ਘਿਓ, ਨੂਣ ਦਾ ਰੇਟ ਨਹੀਂ ਵਧਿਆ, ਕਿ ਦਾਲਾਂ ਦਾ ਰੇਟ ਨਹੀਂ ਵਧਿਆ? ਮਹਿੰਗਾਈ ਤਾਂ ਤੁਸੀਂ ਨਿੱਤ ਚੱਕੀ ਜਾਂਦੇ ਹੋ ਤੇ ਮਜ਼ਦੂਰ ਦੀ ਦਿਹਾੜੀ ਵਧਾਉਣ ਦਾ ਕੋਈ ਨਾਂ ਨਹੀਂ ਲੈਂਦਾ। ਤੇ ਮੈਂ ਤੁਹਾਨੂੰ ਹੁਣੇ ਪੰਜਾਬ ਦੇ ਵਿੱਚ ਦਿਖਾ ਸਕਦਾ ਕਿ ਸਰਦਾਰਾਂ ਦੇ, ਧੰਨਾ ਸੇਠਾਂ ਦੇ ਘਰਾਂ ਦੇ ਵਿੱਚ ਔਰਤਾਂ ਜਿਹੜੀਆਂ ਪੋਚੇ ਫਲੱਸ਼ ਸਾਫ਼ ਕਰਦੀਆਂ ਨੇ, ਉਹਨਾਂ ਨੂੰ 3-3, 4-4 ਹਜ਼ਾਰ ਰੁਪਇਆ ਮਹੀਨਾ, ਸਿਰਫ 3000 ਰੁਪਇਆ ਮਹੀਨਾ। ਇਹ ਉਹਨਾਂ ਦੀ ਫਿਰ ਬੜੇ ਬੜੇ ਕਹਿਣਗੇ ਅਸੀਂ ਉਹ ਧਰਮ ਤੇ ਇੰਨੇ ਪੈਸੇ ਲਾਤੇ, ਅਸੀਂ ਉੱਥੇ ਇੰਨਾ ਕੁਛ ਕਰਾਤਾ। ਉਹ ਕੁਛ ਮਰਜ਼ੀ ਕਰਾ ਲਓ, ਤੁਹਾਡੇ ਕਿਤੇ ਵੀ ਹਰੇ ਨਹੀਂ ਜਦੋਂ ਤੁਸੀਂ ਮਜ਼ਦੂਰ ਦੀ ਮਜ਼ਦੂਰੀ ਖਾਣੀ ਹੈ। ਇੱਕ ਮੇਰੇ ਕਿਸਾਨ ਜਾਂ ਕੋਈ ਧਨਾਢ ਸੇਠ ਜਿਹੜੀ ਵੈਰਾਈਟੀ ਉਹਨੂੰ ਜਿਹੜੇ ਚੀਜ਼ ਦੇ ਆਉਂਦੇ ਰੇਟ ਤੇ ਆਉਂਦੀ ਹੈ, ਉਦੋਂ ਘੱਟ ਸੇਲ ਕਰ ਲੇਗਾ? ਕਦੇ ਨਹੀਂ ਕਰਦਾ। ਜਾਂ ਸਾਡੇ ਕਿਸਾਨ ਭਰਾ ਨੇ, ਜੇ ਇਹਨਾਂ ਦੀ ਕੋਈ ਕਣਕ ਰੇਟ ਤੋਂ ਘੱਟ ਲਵੇ, ਨਰਮਾ ਰੇਟ ਤੋਂ ਘੱਟ ਲਵੇ, ਤਾਂ ਤੁਰੰਤ ਕਾਰਵਾਈ ਹੋ ਜਾਂਦੀ ਹੈ। ਤਾਂ ਫਿਰ ਮਜ਼ਦੂਰ ਦੀ ਦਿਹਾੜੀ ਕਿਉਂ ਨਹੀਂ ਪੂਰੀ ਕੀਤੀ ਜਾ ਰਹੀ? ਸਾਡੀ ਮੰਗ ਆ ਅੱਜ ਦੇ ਸਮੇਂ ਨੂੰ ਦੇਖਦੇ ਹੋਏ, ਕਿਉਂਕਿ ਮਜ਼ਦੂਰ ਹਰੇਕ ਵਰਗ ਦੇ ਵਿੱਚ, ਕਿਸਾਨ ਵੀ ਬਹੁਤ ਦੁਖੀ ਆ, ਪਰ ਨਾਰਮਲ ਕਿਸਾਨ ਵੀ ਚਾਹੁੰਦਾ ਕਿ ਮਜ਼ਦੂਰ ਦੀ ਦਿਹਾੜੀ ਵਧਣੀ ਚਾਹੀਦੀ, ਕਿਉਂਕਿ ਉਹ ਆਪ ਖੁਦ ਮਜ਼ਦੂਰ ਬਣੇ ਹੋਏ ਨੇ। ਸਾਡੀ ਮਜ਼ਦੂਰ ਦੀ ਦਿਹਾੜੀ ਦੀ 700 ਰੁਪਇਆ ਘੱਟੋ ਘੱਟ, ਚਾਹੇ ਉਹ ਮਨਰੇਗਾ ਦੀ ਹੋਵੇ, ਚਾਹੇ ਫਿਰ ਸਰਕਾਰਾਂ ਸ਼ੋਸ਼ਣ ਕਰਦੀਆਂ ਨੇ ਕਿ ਮਨਰੇਗਾ ਦਾ ਕੰਮ ਅਸੀਂ 100 ਦਿਨ ਦੇਵਾਂਗੇ, ਫਿਰ ਸਾਲ ਦੇ ਵਿੱਚ ਤਾਂ 365 ਦਿਨ ਹੁੰਦੇ ਨੇ ਤੇ ਬਾਕੀ 265 ਦਿਨ ਬੁੜਾ ਖਾਣ ਨੂੰ ਦੇਊਗਾ ਉਹਨਾਂ ਨੂੰ ਤੁਹਾਡਾ। ਇਸ ਕਰਕੇ ਤਾਂ ਉਹਨਾਂ ਦਾ ਆਪਾਂ ਨੂੰ ਵੱਡਾ ਪੱਧਰ ਤੇ ਪੱਖ ਦੇਖਣਾ ਪਵੇਗਾ। ਜੇ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਆ ਰੋਜੀ, ਕਪੜਾ ਔਰ ਮਕਾਨ, ਤੁਹਾਡੀ ਜ਼ਿੰਮੇਵਾਰੀ ਬਣਦੀ ਆ ਹਰੇਕ ਨਾਗਰਿਕ ਨੂੰ ਰੁਜ਼ਗਾਰ ਦੇਣਾ, ਘਰ ਦੇਣਾ, ਕਪੜਾ ਦੇਣਾ। ਇਸ ਕਰਕੇ ਜਿਹੜੇ ਨਿਆਸਰੇ ਲੋਕ ਨੇ, ਉਹਨਾਂ ਵੱਲ ਸਰਕਾਰਾਂ ਨੂੰ ਧਿਆਨ ਦੇਣਾ ਬਹੁਤ ਜ਼ਿਆਦਾ ਜ਼ਰੂਰੀ। ਜ਼ਿਆਦਾਤਰ ਕਿਸਾਨ ਆਗੂ ਨੇ ਜਾਂ ਕਿਸਾਨ ਯੂਨੀਅਨ ਨੇ, ਉਹ ਮਜ਼ਦੂਰ ਦੇ ਨਾਂ ਦਾ ਸ਼ੋਸ਼ਣ ਕਰਦੀਆਂ ਨੇ। ਜਿਵੇਂ ਦਿੱਲੀ ਦੇ ਵਿੱਚ ਧਰਨਾ ਲੱਗਿਆ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਤੇ ਮੈਂ ਉਹ ਕਿਸਾਨ ਜਥੇਬੰਦੀਆਂ ਤੋਂ ਪੁੱਛਣਾ ਚਾਹਣਾ ਕਿ ਅੱਜ ਤੱਕ ਤੁਸੀਂ ਕਿਰਤੀ ਵਰਗ ਲਈ ਕੀਤਾ ਕੀ ਹੈ? ਜੇ ਮੈਂ ਸਭ ਤੋਂ ਵੱਡੀ ਗੱਲ ਕਰਾਂ, ਜਿਹੜੇ ਆ ਪਿਛਲੇ ਦਿਨੇ ਅਸੀਂ ਦੇਖਿਆ ਕਿ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਨਰਮੇ ਦੀ ਫਸਲ ਗੁਲਾਬੀ ਸੁੰਡੀ ਨਾਲ ਬਰਬਾਦ ਹੋਈ। ਸਰਕਾਰ ਵੱਲੋਂ 17,000 ਰੁਪਇਆ ਪ੍ਰਤੀ ਏਕੜ ਕਿਸਾਨ ਭਰਾ ਨੂੰ ਮਿਲਿਆ ਤੇ 1700 ਨਾ ਮਾਤਰ ਜਿਹੀ ਰਕਮ 1700 ਰੁਪਇਆ ਸ਼ਡਿਊਲ ਕਾਸਟ ਕਿਰਤੀ ਮਜ਼ਦੂਰਾਂ ਦੇ ਖਾਤਿਆਂ ਦੇ ਵਿੱਚ ਆਉਣਾ ਸੀ। ਤਾਂ ਜਦੋਂ ਫਿਰ ਕਿਸਾਨ ਭਰਾਵਾਂ ਨੂੰ ਮਿਲ ਗਿਆ ਸੀ, ਸਾਡੇ ਵੱਡੇ ਭਰਾਵਾਂ ਨੂੰ, ਤਾਂ ਇਹਨਾਂ ਨੇ ਫਿਰ ਛੋਟਿਆਂ ਦੀ ਗੱਲ ਕਿਉਂ ਨਹੀਂ ਕੀਤੀ? ਜਦੋਂ ਤੁਸੀਂ ਮਜ਼ਦੂਰਾਂ ਦਾ ਨਾਮ ਵਰਤਦੇ ਹੋ ਹਰੇਕ ਐਜੀਟੇਸ਼ਨ ਦੇ ਵਿੱਚ, ਤਾਂ ਫਿਰ ਤੁਸੀਂ ਕਿਉਂ ਨਹੀਂ ਕਿਹਾ ਕਿ ਸਰਕਾਰ ਜੀ, ਸਾਨੂੰ 17,000 ਮਿਲ ਗਿਆ, ਜਿਹੜਾ ਗਰੀਬਾਂ ਦਾ 1700 ਰੁਪਇਆ ਘਰ ਮਗਰ ਆਇਆ ਸੀ, ਇਹ ਕਿਉਂ ਨਹੀਂ ਦਿੱਤਾ ਜਾ ਰਿਹਾ? ਤੇ ਕਿਸਾਨ ਆਗੂ ਮੈਨੂੰ ਦੱਸਣ, ਜਿਹੜਾ ਨਾਰਮਲ ਪਿੰਡਾਂ ਦਾ ਕਿਸਾਨ ਆ, ਉਹ ਤਾਂ ਮਜ਼ਦੂਰ ਦੇ ਮੋਢੇ ਨਾਲ ਮੋਢਾ ਲਾ ਕੇ ਖੜਿਆ। ਜਿਹੜੇ ਕਿਸਾਨ ਦੇ ਨਾਂ ਤੇ ਲੋਕ ਆਪਦੀਆਂ ਜਥੇਬੰਦੀਆਂ ਚਲਾਉਂਦੀਆਂ, ਮਜ਼ਦੂਰਾਂ ਦੇ ਨਾਂ ਤੇ ਜਥੇਬੰਦੀਆਂ ਚਲਾਉਂਦੀਆਂ, ਉਹ ਦੱਸਣ ਕਿ ਉਹਨਾਂ ਨੇ ਕਿਹੜੇ ਅਫਸਰ ਅੱਗੇ ਧਰਨਾ ਲਾਇਆ ਜਾਂ ਉਹਨਾਂ ਦੇ ਹੱਕ ਮੰਗੇ ਨੇ ਕਿ ਸਾਨੂੰ ਤਾਂ 17,000 ਮਿਲ ਗਿਆ ਤੇ ਮਜ਼ਦੂਰਾਂ ਨੂੰ ਦੂਜੀ ਨਰਮੇ ਦੀ ਫਸਲ ਆ ਗਈ, ਹਜੇ ਤੱਕ 1700 ਰੁਪਇਆ ਘਰ ਮਗਰ ਮੁਆਵਜ਼ਾ ਕਿਉਂ ਨਹੀਂ ਦਿੱਤਾ ਜਾ ਰਿਹਾ? ਸੰਵਿਧਾਨ ਦੇ ਵਿੱਚ ਜਿਹੜਾ ਹੱਕ ਆ, ਉਹ ਬਰਾਬਰਤਾ ਦਾ ਹੱਕ ਆ। ਮੈਂ ਇਹੀ ਗੱਲ ਤੁਹਾਡੇ ਦੱਸਣ, ਕਈ ਜਿਹੜੇ ਵੱਡੇ ਬੁੱਧੀਜੀਵ ਹੁੰਦੇ ਨੇ, ਘਰੇ ਬੈਠੇ ਕਮੈਂਟਾਂ ਤੇ ਲਿਖਣ ਲੱਗੇ ਰਹਿਣਗੇ, ਉਹ ਕਹਿੰਦੇ ਅਸੀਂ 400 ਦਿੰਨੇ ਆ, ਦੇਣੀ ਬਣਦੀ ਆ ਤਾਂ ਸਭ ਕੋਈ ਪੁੰਨ ਦਿੰਨੇ ਹੋ ਤਾਂ ਉਹਨੂੰ ਸਾਰਾ ਦਿਨ ਕੰਮ ਕਰਾਉਣੇ ਹੋ ਤਾਂ ਦਿੰਨੇ ਆ, ਕੋਈ ਕਿਸੇ ਨੂੰ ਕੋਈ ਮੁਫਤ ਨਹੀਂ ਦਿੰਦਾ। ਫਿਰ ਜੇ 368 ਰੁਪਏ ਸਾਨੂੰ ਉਹ ਮਨਜ਼ੂਰ ਹੀ ਨਹੀਂ, ਬੜੀ ਘੱਟ ਆ। 3 ਸਾਲ ਪਹਿਲਾਂ ਵਧੀ ਸੀ, 3 ਸਾਲ ਬਾਅਦ ਬੜੀ ਮਹਿੰਗਾਈ ਹੋਈ। ਤੇ ਫਿਰ ਜੇ ਮੈਂ ਔਰਤ ਸਰੂਪ ਦੀ ਗੱਲ ਕਰ ਲਾਂ, ਔਰਤ ਦੀ ਗੱਲ ਕਰ ਲਾਂ, ਉਹ ਚਾਹੇ ਹਸਪੀਟਲਾਂ ਦੇ ਵਿੱਚ, ਤੁਹਾਡੇ ਚੈਨਲ ਦਾ ਬਹੁਤ ਵੱਡਾ ਨਾਮ ਆ, ਤੁਸੀਂ ਅੱਜ ਹੀ ਵਗ ਜਾਓ ਮਾਨਸਾ ਦੇ ਹਸਪੀਟਲ ਬਠਿੰਡੇ, ਜਿਹੜੀਆਂ ਉੱਥੇ ਸਫਾਈ ਕਰਨਗੀਆਂ ਔਰਤਾਂ ਕਰਦੀਆਂ ਨੇ, ਪੋਚੇ ਮਾਰਦੀਆਂ, ਫਲਸ਼ਾਂ ਸਾਫ਼ ਕਰਦੀਆਂ, ਭਿਆਨਕ ਤੋਂ ਭਿਆਨਕ ਬਿਮਾਰੀ ਲੱਗਣ ਦਾ ਡਰ ਹੁੰਦਾ, ਕਿਉਂਕਿ ਹਸਪੀਟਲ ਦੇ ਵਿੱਚ ਮਰੀਜ਼ਾਂ ਨੇ ਜਾਣਾ। ਉਹਨਾਂ ਤੋਂ ਜਾ ਕੇ ਪੁੱਛਿਆ ਜਾਵੇ ਕਿ ਵੀ ਤੁਹਾਡੀ ਤਨਖਾਹ ਕਿੰਨੀ ਆ, ਤਾਂ ਕੋਈ ਵੀ ਡਾਕਟਰ, ਕੋਈ ਵੀ ਧੰਨਾ ਸੇਠ, ਬੜੇ ਬੜੇ ਫੈਕਟਰੀਆਂ ਵਾਲੇ ਮਾਲਕ ਨੇ ਜਿਹੜੇ 4-5 ਹਜ਼ਾਰ ਰੁਪਏ ਤੋਂ ਮਜ਼ਦੂਰੀ ਵੱਧ ਦਿੰਦੇ ਹੀ ਨਹੀਂ ਮਹੀਨੇ ਦੀ। ਚਾਹੇ ਉਹ ਕਿਸੇ ਫੈਕਟਰੀ, ਸਟੀਲ ਫੈਕਟਰੀ ਦੀ ਗੱਲ ਕਰ ਲਾਂ, ਖਾਦ ਫੈਕਟਰੀ ਦੀ ਗੱਲ ਕਰ ਲਾਂ, ਕੁਰਕੁਰੇ, ਜਿੱਥੇ ਵੀ ਔਰਤ ਲੱਗੀ ਹੋਈ ਆ, ਤਾਂ 368 ਦੇ ਹਿਸਾਬ ਨਾਲ ਵੀ ਜੇ ਗੱਲ ਕਰੀਏ, ਸਾਨੂੰ ਉਹ ਮਨਜ਼ੂਰ ਨਹੀਂ, ਤਾਂ ਵੀ 11,000 ਰੁਪਇਆ ਬਣਦਾ। ਮਜ਼ਦੂਰ ਦੀ ਮਜ਼ਦੂਰੀ ਹਰੇਕ ਵਰਗ ਖਾਣ ਦਾ ਕੰਮ ਕਰ ਰਿਹਾ। ਦਾ ਮਤਲਬ ਸਤਿਕਾਰ ਇਹ ਇੱਥੇ ਇਹ ਬਣਦਾ ਕਿ ਗੁਰੂ ਨੇ ਜਾਤ ਪਾਤ ਖਤਮ ਕੀਤੀ ਸੀ। ਗੁਰੂ ਨੇ ਬਾਟੇ ਦੇ ਵਿੱਚੋਂ ਅੰਮ੍ਰਿਤ ਛਕਾਇਆ। ਉਹਨਾਂ ਨੇ ਕਿਹਾ, ਮਜ਼੍ਹਬੀ, ਰਮਦਾਸੀਆ, ਧਾਨਕਾ, ਬੌਰੀਆ, ਸੈਂਸੀਆ ਜਾਂ ਕਿਸਾਨ, ਜੱਟ, ਤੁਸੀਂ ਅੱਜ ਤੋਂ ਨਹੀਂ, ਅੱਜ ਤੋਂ ਤੁਸੀਂ ਗੁਰੂ ਦੇ ਸਿੱਖ ਹੋ। ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਦਾ ਮਤਲਬ ਕੀ ਹੈ? ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਦਾ ਮਤਲਬ, ਨਤਮਸਤਕ ਹੋਣ ਦਾ ਮਤਲਬ ਇਹ ਆ, ਆਪਣੀ ਸੋਚ ਛੱਡ ਕੇ ਗੁਰੂ ਦੀ ਸੋਚ ਨੂੰ ਅਪਣਾਉਣਾ। ਤੇ ਫਿਰ ਅਸੀਂ, ਮੈਂ ਕਹਿਣਾ, ਅੱਜ ਵੀ 85% ਲੋਕ ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਹੀਂ ਅਪਣਾ ਰਹੇ। ਗੁਰੂ ਗਰੀਬ ਨੂੰ ਪਾਤਸ਼ਾਹੀ ਦੇਣ ਦੀ ਗੱਲ ਕਰਦਾ ਸੀ। ਗੁਰੂ ਗਰੀਬ ਦੇ ਮੂੰਹ ਨੂੰ ਗੋਲਕ ਕਹਿ ਰਿਹਾ ਸੀ, ਜਿਹੋ ਜਿਹਾ ਗਰੀਬ ਦੇ ਮੂੰਹ 'ਚ ਪਾ ਲਿਆ, ਉਹੋ ਜਿਹਾ ਗੋਲਕ ਵਿੱਚ ਪਾ ਲਿਆ। ਤੇ ਅੱਜ ਮੈਂ ਧਰਮ ਦੇ ਠੇਕੇਦਾਰਾਂ ਤੋਂ ਪੁੱਛਣਾ ਚਾਹਣਾ, ਜਿਹੜੇ ਬੱਚਿਆਂ ਦੇ ਮਾਂ-ਬਾਪ ਮਰ ਚੁੱਕੇ ਨੇ, ਜਿਹੜੇ ਬੱਚੇ ਅਨਾਥ ਹੋ ਚੁੱਕੇ ਨੇ, ਉਹਨਾਂ ਨੂੰ ਆ ਮੈਂ ਦੇਖਦਾ ਛੋਟੀਆਂ-ਛੋਟੀਆਂ ਸੰਸਥਾ ਬਣਾ ਕੇ ਕਬੀਰ ਜੀ ਲੱਗੇ ਹੋਏ ਨੇ ਕਾਫੀ ਵੱਡੇ ਪੱਧਰ ਤੇ। ਕਈ ਬੱਚਿਆਂ ਦੇ, ਮਤਲਬ ਕਿ ਬਜ਼ੁਰਗਾਂ ਦੇ ਕੀੜੇ ਪਏ ਹੁੰਦੇ ਨੇ, ਕਿਸੇ ਬੱਚੇ ਦੀ ਲੱਤ ਬਾਂਹ ਟੁੱਟੀ ਹੁੰਦੀ ਆ, ਉਹ ਸਾਂਭ ਰਹੇ ਨੇ। ਤੇ ਫਿਰ ਸਾਡੀ ਸ਼੍ਰੋਮਣੀ ਗੁਰਦੁਆਰਾ ਕਮੇਟੀਆਂ ਨੂੰ ਕੀ ਹੋਇਆ ਹੋਇਆ? ਇੱਕ ਆਮ ਨਾਗਰਿਕ ਜਦੋਂ ਇਹ ਕੰਮ ਕਰ ਸਕਦਾ ਤੇ ਗੁਰੂ ਦੇ ਰਾਹ ਤੇ ਅਸੀਂ ਕਿਉਂ ਨਹੀਂ ਚੱਲ ਕੇ ਇਹ ਕੰਮ ਕਰ ਸਕਦੇ? ਮਾਨਸ ਕੀ ਜਾਤ ਸਭੇ ਏਕ ਪਛਾਨਬੋ। ਅਸੀਂ ਸਭ ਤੋਂ ਪਹਿਲਾਂ ਗੁਰੂ ਪ੍ਰਤੀ ਫੇਰ ਸੱਚੇ ਹੋ ਸਕਦੇ ਹਾਂ ਜੇ ਅਸੀਂ ਸਰਬੱਤ ਦਾ ਭਲਾ ਸੋਚਾਂਗੇ। ਦੇਖੋ ਜੀ, ਐਸਸੀ ਜਿੱਤਣਾ ਨਾ ਜਿੱਤਣਾ ਉਹ ਗੱਲ ਨਹੀਂ ਹੁੰਦੀ। ਸੀਰੀ ਤਿੰਨ ਤਰ੍ਹਾਂ ਦੇ ਹੁੰਦੇ ਨੇ। ਇੱਕ ਤਾਂ ਐਗਰੀਕਲਚਰ ਸੀਰੀ ਹੋ ਗਿਆ, ਜਿਹੜਾ ਕਿਸਾਨ ਭਰਾ ਦੇ ਨਾਲ ਸੀਰੀ ਆ, ਜਿਵੇਂ ਕਿਸਾਨ ਕਹਿੰਦਾ ਉਵੇਂ ਕਰਦਾ ਆ। ਇੱਕ ਆਰਐਸਐਸ ਦੇ ਸੀਰੀ ਹੋ ਗਏ, ਇੱਕ ਆਰਐਸਐਸ ਦੇ ਸੀਰੀ ਰਾਜਨੀਤਿਕ ਹੋ ਗਏ, ਪੋਲੀਟੀਸ਼ੀਅਨ, ਤੇ ਤੀਜਾ ਸੀਰੀ ਇੰਪਲਾਈਜ਼, ਜਿਹੜਾ ਸੀਰੀ ਦਾ ਸੀਰੀ ਹੋ ਗਿਆ। ਜਿਵੇਂ ਮੰਨ ਲਓ ਕੋਈ ਐਸਸੀ ਮੰਤਰੀ ਬਣਿਆ ਹੋਇਆ, ਉਹ ਆਰਐਸਐਸ ਦੀ ਗੱਲ ਮੰਨ ਰਿਹਾ, ਸੰਵਿਧਾਨ ਦੇ ਵਿਰੁੱਧ ਕੰਮ ਕਰ ਰਿਹਾ, ਤੇ ਸਾਡੇ ਵਾਲੇ ਜਿਹੜੇ ਇੰਪਲਾਈਜ਼ ਨੇ, ਸੰਵਿਧਾਨ ਦਾ ਸ਼ਡਿਊਲ ਕਾਸਟ ਦਾ ਫਾਇਦਾ ਲੈ ਕੇ, ਬੈਨੀਫਿਟ ਲੈ ਕੇ ਮੁਲਾਜ਼ਮ ਲੱਗੇ ਹੋਏ ਨੇ, ਅਫਸਰ ਲੱਗੇ ਹੋਏ ਨੇ, ਉਹ ਉਸ ਸੀਰੀ ਦੀ ਗੱਲ ਮੰਨ ਕੇ ਸਮਾਜ ਦਾ ਸਭ ਤੋਂ ਵੱਡਾ ਨੁਕਸਾਨ ਕਰਦੇ ਨੇ। ਇਹ ਦੋ ਤਰ੍ਹਾਂ ਦੇ ਸੀਰੀ ਬੜੇ ਸਮਾਜ ਲਈ ਘਾਤਕ ਸਿੱਧ ਹੋ ਰਹੇ ਨੇ। ਉਹ ਕਿਵੇਂ, ਮੈਂ ਸਾਬਤ ਕਰਦਾ ਹਾਂ। ਪੰਜਾਬ ਦੇ ਵਿੱਚੋਂ 34 ਐਮਐਲਏ ਸ਼ਡਿਊਲ ਕਾਸਟ ਸਮਾਜ ਦੇ ਜਿੱਤੇ ਨੇ।
ਤੇ ਜਿਹਦੇ ਵਿੱਚੋਂ 34 ਨਹੀਂ, ਵੈਸੇ ਤਾਂ 38 ਜਿੱਤੇ ਨੇ, 34 ਸੀਟਾਂ ਰਿਜ਼ਰਵ ਨੇ ਤੇ 38 ਜਿੱਤੇ ਨੇ। ਤੇ ਇੱਕ ਮਾਨਯੋਗ ਨਛੱਤਰਪਾਲ ਜੋ ਹਮੇਸ਼ਾ ਗਰੀਬ ਮਜ਼ਦੂਰ ਦੀ ਗੱਲ ਕਰਦਾ ਵਿਧਾਨ ਸਭਾ ਦੇ ਵਿੱਚ, ਨਵੇਂ ਸ਼ਹਿਰ ਤੋਂ ਵਿਧਾਇਕ ਆ। ਬਾਕੀ ਜਿਹੜੇ 37 ਸੰਵਿਧਾਨ ਦਾ ਫਾਇਦਾ ਲੈ ਕੇ ਜਿੱਤੇ ਨੇ, ਇਹਨਾਂ ਦੀਆਂ ਵੋਟਾਂ ਨਾਲ ਸੱਤ ਰਾਜ ਸਭਾ ਮੈਂਬਰ ਨਿਯੁਕਤ ਹੋਣੇ ਸੀ, ਸੱਤ ਐਮਪੀ ਰਾਜ ਸਭਾ ਮੈਂਬਰ ਪਾਰਲੀਮੈਂਟ ਨਿਯੁਕਤ ਹੋਣੇ ਸੀ। ਤਾਂ ਇਹਨਾਂ ਨੇ ਸੱਤਾਂ ਨੇ ਰਜਵਾੜਾ ਸ਼ਾਹੀ ਨੂੰ ਵੋਟ ਵੱਡੇ ਪੱਧਰ ਤੇ ਪਾਈ। ਮੈਂ ਇਹਨਾਂ ਤੋਂ ਪੁੱਛਣਾ ਚਾਹਣਾ ਕਿ ਤੁਸੀਂ ਮਾਨਯੋਗ ਕੇਜਰੀਵਾਲ ਨੂੰ ਸਵਾਲ ਨਹੀਂ ਕਰ ਸਕੇ ਕਿ ਸਾਨੂੰ ਵੋਟਾਂ ਸ਼ਡਿਊਲ ਕਾਸਟ ਸਮਾਜ ਨੇ ਵੱਡੇ ਪੱਧਰ ਤੇ ਪਾਈਆਂ, ਅਸੀਂ ਸੰਵਿਧਾਨ ਦੀ ਬਦੌਲਤ ਜਿੱਤ ਕੇ ਆਏ ਹਾਂ। ਇੱਕ ਦੋ ਮੁੰਡੇ ਤੁਸੀਂ ਰਾਜ ਸਭਾ ਸੱਤ ਮੈਂਬਰ ਚੁਣਨੇ ਨੇ, ਤੁਸੀਂ ਮਜ਼੍ਹਬੀ ਸਿੱਖ ਭਾਈਚਾਰੇ ਚੋਂ ਭੇਜੋ, ਰਮਦਾਸੀਆ ਸਿੱਖ, ਧਾਨਕਾ, ਬੌਰੀਆ, ਇਹ ਜਿਹੜੇ 39 ਕਾਸਟਾਂ ਨੇ ਜਾਂ ਬੀਸੀ ਭਾਈਚਾਰੇ ਦੇ ਵਿੱਚ ਨੁਮਾਇੰਦਗੀ ਰਾਜ ਸਭਾ ਦੀ ਦਿਓ। ਸੱਤੇ ਦੇ ਸੱਤੇ ਰਜਵਾੜੇ ਚੁਣੇ, ਇਹ ਸ਼ਡਿਊਲ ਕਾਸਟ ਨੇ ਇਹਨਾਂ ਨੂੰ ਬਣਾਇਆ ਤੇ ਇਹਨਾਂ ਨੇ ਬਾਹਲੇ ਪੜ੍ਹੇ ਲਿਖੇ ਬੁੱਧੀਜੀਵਾਂ ਨੇ ਸੰਵਿਧਾਨ ਦਾ ਫਾਇਦਾ ਲੈ ਕੇ ਆਰਐਸਐਸ ਦੇ ਸੀਰੀਆਂ ਨੇ ਸੱਤ ਉਦਯੋਗਪਤੀ ਲਵਲੀ ਯੂਨੀਵਰਸਿਟੀ ਵਰਗੇ ਜਾਂ ਗੁਪਤਿਆਂ ਵਰਗੇ ਬੜੇ ਬੜੇ ਉਦਯੋਗਪਤੀ, ਤੁਹਾਨੂੰ ਵੀ ਪਤਾ, ਉਹ ਜਿਹੜੇ ਕਦੇ ਵੀ ਪੰਜਾਬ ਦਾ ਜਾਂ ਐਸਸੀ ਬੀਸੀ ਭਾਈਚਾਰੇ ਦਾ ਭਲਾ ਨਹੀਂ ਕਰ ਸਕਦੇ, ਉਹ ਇਹਨਾਂ ਦੀ ਵੋਟ ਨਾਲ ਰਾਜ ਸਭਾ ਦੇ ਵਿੱਚ ਬੈਠੇ ਨੇ। ਇਸ ਕਰਕੇ ਮੈਂ ਕਿਹਾ ਰਾਜਨੀਤਿਕ ਸੀਰੀ ਨੇ, ਆਰਐਸਐਸ ਦੇ ਸੀਰੀ ਨੇ ਤੇ ਗਾਹਾਂ ਜਿਹੜੇ ਇੰਪਲਾਈਜ਼ ਕੁਛ ਬਾਬਾ ਸਾਹਿਬ ਦੇ ਸੰਵਿਧਾਨ ਦਾ ਫਾਇਦਾ ਲੈ ਕੇ ਉਹ ਇਹਨਾਂ ਦੇ ਸੀਰੀ ਬਣੇ ਹੋਏ ਨੇ। ਉਹ ਆਪਦੇ ਸਮਾਜ ਦਾ ਕੰਮ ਕਰਨਾ ਹੀ ਪਸੰਦ ਨਹੀਂ ਕਰਦੇ। ਜਿਵੇਂ ਉੱਤੋਂ ਹਦਾਇਤਾਂ ਆਉਂਦੀਆਂ, ਉਵੇਂ ਉਸ ਤਰ੍ਹਾਂ ਉਹ ਕਰਦੇ ਨੇ ਤੇ ਉਹ ਸਮਾਜ ਲਈ ਬੜੇ ਨੁਕਸਾਨਦੇਹ ਨੇ। ਜੇ ਸਿੱਖ ਇਤਿਹਾਸ ਦੇ ਵਿੱਚ ਨਿਗਾਹ ਮਾਰੀਏ ਤਾਂ ਐਸਸੀ ਬੀਸੀ ਭਾਈਚਾਰੇ ਦੀਆਂ ਹਰੀ ਸਿੰਘ ਨਲੂਏ ਵਰਗੇ ਜਿਹੜੇ ਸ਼ੇਰਾਂ ਦੇ ਜਬਾੜੇ ਪਾੜਦੇ ਰਹੇ ਨੇ, ਬਾਬਾ ਸੰਗਤ ਸਿੰਘ, ਜੀਵਨ ਸਿੰਘ, ਕਿਸੇ ਸ਼ਾਇਰ ਨੇ ਲਿਖਿਆ, ਜੇਕਰ ਬਾਬਾ ਜੈਤਾ, ਜੇਕਰ ਬਾਬਾ ਜੈਤਾ ਦਿੱਲੀਓਂ ਸ਼ੀਸ਼ ਲਿਆਉਂਦਾ ਨਾ, ਅੱਜ ਸਿੱਖ ਦੀ ਮੁੱਛ ਖੜ੍ਹੀ ਨਾ ਹੁੰਦੀ ਤੇ ਹਿੰਦੂ ਟਿੱਕਾ ਲਾਉਂਦਾ ਨਾ। ਐਡੀਆਂ ਐਡੀਆਂ ਕੁਰਬਾਨੀਆਂ ਇਤਿਹਾਸ ਦੇ ਵਿੱਚ ਸਾਡੀਆਂ। ਸਾਡਾ ਪੂਰਾ ਵਿਸ਼ਵਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਹੋਣਾ ਚਾਹੀਦਾ। ਸਾਡੇ ਰਹਿਬਰਾਂ ਨੇ ਵੰਸ਼ ਵਾਰੇ ਨੇ। ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਦੇ 11 ਮੈਂਬਰ ਔਖੀ ਘੜੀ ਦੇ ਵਿੱਚ ਸ਼ਹੀਦ ਹੋਏ ਨੇ। ਇਸ ਕਰਕੇ ਸਾਨੂੰ ਆਪਦੇ, ਕਿਉਂਕਿ ਗੁਰੂ ਨੇ ਗਰੀਬ ਨੂੰ ਪਾਤਸ਼ਾਹੀ ਦੇਣ ਦੀ ਗੱਲ ਕਰੀ ਸੀ, ਸਾਨੂੰ ਗੁਰੂ ਨੇ ਨਿਆਸਰੇ ਨੂੰ ਓਟ ਦੇਣ ਦੀ ਗੱਲ ਕਰੀ ਸੀ। ਆਪਦੇ ਧਰਮ ਦੇ ਨਾਲ ਜੁੜ ਕੇ ਸਾਨੂੰ ਸਰਬ ਸਮਾਜ ਦਾ ਭਲਾ ਕਰਨਾ ਚਾਹੀਦਾ, ਨਸ਼ਿਆਂ ਨੂੰ ਛੱਡ ਕੇ ਰਾਜ ਸੱਤਾ ਪ੍ਰਾਪਤ। ਆਹ ਮਾੜਾ ਅਨਸਰ ਹਰੇਕ ਜਾਤੀ 'ਚ ਹੁੰਦਾ, ਕੱਲੇ ਕਿਸਾਨ ਭਰਾ ਮਾੜੇ ਨਹੀਂ। ਤੇ ਜੇ ਮੈਂ ਮਜ਼੍ਹਬੀ ਸਿੱਖ ਭਾਈਚਾਰੇ ਦੀ ਗੱਲ ਕਰਾਂ, ਮਾੜੇ ਅਨਸਰ ਤਾਂ ਉਹਨਾਂ 'ਚ ਵੀ ਨੇ, ਰਮਦਾਸੀਆ ਸਿੱਖ 'ਚ ਵੀ ਮਾੜੇ ਅਨਸਰ ਹੈਗੇ ਨੇ, ਹੋਰ ਭਾਈਚਾਰੇ 'ਚ ਵੀ ਮਾੜੇ ਅਨਸਰ ਹੈਗੇ ਨੇ, ਤਾਂ ਉਵੇਂ ਜੋਕਰ ਕਿਸਾਨਾਂ 'ਚ ਨੇ ਜਿਹੜੇ ਬਾਈਕਾਟ ਕਰਾਉਣ ਦਾ ਕੰਮ ਕਰਦੇ ਨੇ, ਜਿਹੜੇ ਗੁਰੂ ਦੀ ਗੱਲ ਨਹੀਂ ਮੰਨਦੇ, ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਨਹੀਂ ਮੰਨਦੇ ਕਿ ਗੁਰੂ ਨੇ ਅੰਮ੍ਰਿਤ ਛਕਾ ਕੇ ਸਭ ਨੂੰ ਇੱਕ ਸਾਜਿਆ ਸੀ, ਤਾਂ ਉਹ ਫਿਰ ਸਾਡੇ ਵਰਗੇ ਨੂੰ, ਸਾਡੇ ਗੁਰੂਆਂ ਨੂੰ ਪੂਰਾ ਮਾਨ ਸਨਮਾਨ ਨਹੀਂ ਦੇ ਰਿਹਾ, ਫਿਰ ਸਾਨੂੰ ਤਾਂ ਕਿਆ ਉਹ ਲੋਕਾਂ ਨੇ ਮਾਨ ਸਨਮਾਨ ਦੇਣਾ। ਮੇਰੀ ਇਹ ਇੱਕ ਸੰਦੇਸ਼ ਆ ਕਿ ਅਸੀਂ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਭਾਰਤ ਦੇਸ਼ ਆਜ਼ਾਦ ਆ ਤੇ ਸਾਰੇ ਧਰਮਾਂ ਦਾ ਸਤਿਕਾਰ ਕਰੀਏ, ਨਸ਼ਾ ਛੱਡ ਕੇ ਰਾਜ ਸੱਤਾ ਪ੍ਰਾਪਤ ਕਰਨ ਵੱਲ।